ਗਣੀ ਕੋਤਤ ਨੇ ਮਾਰ ਮਾਰ ਕੇ ਖੜਾ ਦੇ ਰੂਪ ਚ ਉਹਦੇ ਸਬੰਧ ਚ ਮੇਰਾ ਛੋਟਾ ਭਰਾ ਸ਼ਹਿਰ ਸੇਖੋ ਖੈਰੀ ਖਲਚੀ ਇਹਨਾਂ ਨਾਲ ਮੇਰੀ ਡਿਸਕਸ ਹੋਈ ਆ ਮੈਂ ਉਹਨੂੰ ਕਹਿੰਦਾ ਕਿ ਮੈਂ ਤੇਰੀ ਮਦਦ ਕਰਾਂ ਤਾਂ ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਵੱਡਾ ਭਰਾ ਸਮਝ ਕੇ ਇੰਨੀ ਗੱਲ ਕਹੀ ਆ ਤਾਂ ਮੈਨੂੰ ਕਹਾਂ ਕਿ ਕੀ ਮਦਦ ਤੇਰੀ ਮੈਂ ਲੈ ਕੇ ਆ ਆ ਤਾਂ ਤੁਹਾਡੇ ਸਾਹਮਣੇ ਦੇਖ ਲੋ ਅੱਜ ਕਿੰਨੀਆਂ ਟਰਾਲੀਆਂ ਦੇ ਵਿੱਚ ਰਾchnਾ ਹੈ ਜਦੋਂ ਐਮਐਲਏ ਸਾਹਿਬ ਨੇ ਕਹਿ ਕੇ ਮੈਨੂੰ ਖੁਦ ਹੀ ਨਹੀਂ ਪਤਾ ਵੀ ਕੀ ਕੀ ਸਮਾਨ ਲੋਕ ਲੈ ਕੇ ਇੱਕ ਆਵਾਜ਼ ਤੇ ਇਸ ਵਾਂ ਡੇਰਾ ਬਾਬਾ ਨਾਨਕ ਚ ਲੈ ਕੇ ਆਏ ਨੇ ਇਸ ਤੋਂ ਪਹਿਲਾਂ ਸਾਡੇ ਐਮਐਲਏ ਗੱਜਨ ਮਾਜਰਾ ਸਾਹਿਬ 18 ਗੱਡੀਆਂ ਉਹਨਾਂ ਕੈਟਲ ਫੀਡੀਆਂ ਲੈ ਕੇ ਆਏ ਨੇ ਮੇਰੇ ਹਲਕੇ 'ਚ ਅੱਜ ਹੀ ਲੈ ਕੇ ਆਏ ਨੇ ਤਾਂ ਤੁਸੀਂ ਦੇਖ ਲਓ ਕਿ ਉਹ ਤਾਂ ਆਪ ਆਨਰ ਨੇ ਕੈਟਲ ਫੀਡ ਦੇ ਇੰਨੀ ਵੱਡੀ ਰਾਤ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਦੇਣੀ ਇਹ ਮੇਰੇ ਖਾਲ ਇਹਨਾਂ ਦੇ ਬਾਬੇ ਨਾਨਕ ਨੇ ਇਹਨਾਂ ਦੇ ਹਿੱਸੇ ਪਾਈ ਆ ਤਾਂ ਅੱਜ ਸੇਵਾ ਕਰ ਰਹੇ ਨੇ ਮੈਂ ਡੇਰਾ ਬਾਬਾ ਨਾਨਕ ਦੇ ਸਮੁੱਚੇ ਵਾਸੀਆਂ ਲੋਕ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਇਹ ਤੁਸੀਂ ਔਖੇ ਵੇਲੇ ਸਾਡੀ ਬਾਹ ਫੜੀ ਐ ਤਾਂ ਪ੍ਰਮਾਤਮਾ ਤੁਹਾਨੂੰ ਉੱਤੇ ਕਿਰਪਾ ਰੱਖੇ ਤੁਸੀਂ ਇਦੋਂ ਵੀ ਜ਼ਿਆਦਾ ਤਰੱਕੀ ਕਰੋ ਤਾਂ ਮੈਨੂੰ ਲੱਗਦਾ ਜਿਹੜਾ ਬੰਦਾ ਔਖੇ ਟਾਈਮ ਕਿਸੇ ਦੀ ਬਾਹ ਫੜਦਾ ਕਿਸੇ ਦੀ ਸੇਵਾ ਕਰਦਾ ਪ੍ਰਮਾਤਮਾ ਕਦੀ ਉਹਦਾ ਫਲ ਨਹੀਂ ਲੈਣ ਦਿੰਦਾ ਉਹਨੂੰ ਫਲ ਦੂਣਾ ਤੀਣਾ ਕਰਕੇ ਮੋੜਦਾ ਤਾਂ ਇਸ ਕਰਕੇ ਐਮਰ ਸਾਬ ਮੈਂ ਤੁਹਾਡਾ ਸਦਾ ਦੀ ਰਹਿਣਾ ਸਾਰਾ ਡੇਰਾ ਹਲਕਾ ਰਹਿਣੀ ਆ ਤਾਂ ਬਾਕੀ ਉਹ ਜਿਹੜੇ ਲੋਕ ਕਹਿੰਦੇ ਜੀ ਆਮ ਆਦਮੀ ਪਾਰਟੀ ਵਾਲੇ ਗਏ ਕਿੱਥੇ ਨੇ ਉਹ ਕਿਹੜੇ ਰੰਗ ਦੀ ਸੇਵਾ ਕਰਦੇ ਨੇ ਅੱਜ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਚ ਉਹ ਲੋਕਾਂ ਦਾ ਮੂੰਹ ਬੰਦ ਵੀ ਹੋਇਆ ਜਿਹੜੇ ਕਹਿੰਦੇ ਕਿ ਸਿਰਫ ਫੋਟੋਆਂ ਲਵਾਉਣ ਤਾਂ ਕੀ ਸੀਮਤ ਨੇ ਤਾਂ ਫੋਟੋਆਂ ਲਵਾਉਣ ਵਾਲੇ ਅੱਜ ਉਹ ਦੇਖ ਲੈਣ ਕਿ ਡੇਰਾ ਬਾਬਾ ਨਾਨਕ ਘੱਲਕੇ ਚ ਫੋਟੋਆਂ ਲਾਤਦੀਆਂ ਕਿ ਰਿਐਲਿਟੀ ਤਾਂ ਕੁਝ ਹੋਰ ਆ ਤੁਹਾਡੇ ਹੈਲੀਕਾਪਟਰ ਦੀ ਵੀ ਬੜੀ ਚਰਚਾ ਆ ਰਹੀ ਹੈ ਹੈਲੀਕਾਪਟਰ ਦੀ ਚਰਚਾ ਤੇ ਇਹੋ ਹੀ ਆ ਕਿ ਆਮ ਕਰਦਾ ਜਿਹੜਾ ਵਾ ਉਹ ਹੈਲੀਕਾਪਟਰ ਤੇ ਚੜ ਗਿਆ ਬਿਮਾਰੀ ਉਹਨਾਂ ਨੂੰ ਕੁਝ ਹੋਰ ਹੋਰ ਆ ਉਹ ਤਖਦੇ ਨਹੀਂ ਕਿ ਹੇਲੀਕਾਪਟਰ ਦਾ ਨਾਂ ਰਹਿੰਦਾ ਅਸਲੀ ਬਿਮਾਰੀ ਤਾਂ ਉਹਨਾਂ ਦੀ ਲੱਭਣੀ ਪਊਗੀ ਉਹ ਬਿਮਾਰੀ ਨੂੰ ਮੈਂ ਉਹਨਾਂ ਦੀ ਨੂੰ ਜਾਣਦਾ ਉਹ ਬਿਮਾਰੀ ਦਾ ਲਾਜਵੀ ਮੇਰੇ ਕੋਲ ਹੈਗਾ ਇਹ ਕਰਕੇ ਉਹਨਾਂ ਨੂੰ ਬਰਦਾਸ਼ਤ ਹੀ ਨਹੀਂ ਹੋਇਆ ਦੇਖੋ ਮੈਂ ਆਪਣੀ ਜ਼ਿੰਦਗੀ ਚ ਬਹੁਤ ਸਰਕਾਰਾਂ ਦੇਖੀਆਂ ਪਿਛਲੇ 30-35 ਸਾਲ ਤੋਂ ਮੈਂ ਐਸਾ ਸੀਐਮ ਨਹੀਂ ਦੇਖਿਆ ਕਿ ਜਿਹੜਾ ਸੀਐਮ ਆਇਆ ਹੋਵੇ ਹੈਲੀਕਾਪਟਰ ਤੇ ਤੇ ਜਾਵੇ ਬਾਈ ਰੋਡ ਔਰ ਲੋਕਾਂ 'ਚ ਇਹ ਕਹਿ ਕੇ ਜਾਵੇ ਕਿ ਆਹ ਹੈਲੀਕਾਪਟਰ ਤੁਹਾਡੇ ਲੋਕਾਂ ਦਾ ਤੇ ਮੈਂ ਤੁਹਾਡੇ ਵੇਖ ਤੇ ਛੱਡ ਕੇ ਚੱਲਿਆਂ ਇਹ ਬੜੀ ਵੱਡੀ ਫਰਾਕ ਦੇ ਲਈ ਸੀਐਮ ਸਾਹਿਬ ਦੀ ਜਿਹੜੀ ਉਹ ਕਰਕੇ ਗਏ ਨੇ ਇਹ ਵੱਡਾ ਆਸਾਨ ਜ਼ਿਲ੍ਹੇ ਗਰਤਾਸਪੁਰ ਤੋਂ ਉਧੇ ਕੇ ਗਏ ਨੇ ਸੀਐਮ ਸਾਹਿਬ ਕਿ ਇਸ ਕਰਕੇ ਵਿਰੋਧੀ ਜੋ ਮਰਜ਼ੀ ਕਹਿਣ ਅੱਜ ਕੱਲ ਦਾ ਇਤਿਹਾਸ ਹੈ ਕਿ ਇਸ ਚੌਪਰ ਦੇ ਉੱਤੇ ਕੋਈ ਮੰਤਰੀ ਨਹੀਂ ਸਫ਼ਰ ਕਰਦਾ ਮੰਤਰੀ ਲੱਭਦੇ ਹੀ ਚੌਪਰ ਨੂੰ ਸੀਐਮ ਸਾਹਿਬ ਨੇ ਤਾਂ ਸਾਡੇ ਵਰਗੇ ਇਕ ਆਮ ਜਿਹੜੇ ਘਰਾਂ ਚੋਂ ਐਮਐਲਏ ਬਣਿਆ ਉਹਨਾਂ ਨੂੰ ਵੀ ਮੌਕਾ ਦਿੱਤਾ ਚੌਪਰ ਦੇ ਵਿੱਚ ਆਓ ਆਪੋ ਆਪਣੇ ਹਲਕੇ ਦਾ ਨਿਕਸ਼ ਕਰੋ ਤਾਂ ਦੇਖਿਓ ਕਿਥੇ ਕਿਥੇ ਕਿੰਨੀ ਕੀ ਪਰੇਸ਼ਾਨੀ ਸੁਖਵੀਰ ਬਾਦਲੂ ਨੇ ਖੁਦ ਫਲਾਸ ਦਿੱਤਾ ਗਿਆ ਸੀ ਕਿ ਬੰਨਾਂ ਬਾਰੇ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਆਵਾਂਗੇ ਪੱਕੇ ਕੰਕਰੀਟ ਦੇ ਬਣਾਵਾਂਗੇ ਮੈਨੂੰ ਲੱਗਦਾ ਸੁਖਵੀਰ ਜੀ ਬਸ ਇੱਕ ਕੰਕਰੀਟ ਦਾ ਸੜੀ ਬਣ ਸਕਦਾ ਤੁਹਾਡੀ ਸਭ ਤੋਂ ਸਰਕਾਰ ਦੇ ਵਿੱਚੋਂ ਇਹਨਾਂ ਬੰਨਾਂ ਦਾ ਪਹਿਲਾਂ ਕੁਝ ਹੱਲ ਕਰੋ ਜਿਹੜੇ ਕਿ बार-बार ਪੰਜਾਬ ਉੱਜੜਦਾ ਹੈ ਇਸ ਹੱਟ ਦੇ ਨਾਲ ਪਹਿਲਾਂ ਸੁਖਵੀਰ ਵਾਲੀ ਤੋਂ ਗੱਲ ਕਰਨੀ ਹੈ ਉਹਨੇ ਕਰੋ ਸੋ ਗਬੀਰ ਮਿੱਟੀ ਦੇ ਬੰਨ ਤੋਂ ਨਹੀਂ ਬਣ ਸਕਦਾ ਜਿਹੜੇ ਉਹਨਾਂ 15 20 ਸਾਲਾਂ ਅੱਜ ਤੱਕ ਚਿੱਤੇ ਦਾ ਬੰਨਦਾ ਬਣ ਸਕਦਾ ਚਿੱਤੇ ਨਾਲ ਜਿੰਨਾਂ ਉਹਨਾਂ ਪੰਜਾਬ ਦਾ ਬੇੜਾ ਕਰਕੇ ਕਰਕੇ ਗਏ ਨੇ ਇੱਥੇ ਪੰਜਾਬ ਦੇ ਲੋਕਾਂ ਨੂੰ ਪਤਾ ਉਸ ਗੱਲ ਦਾ ਇਸ ਕਰਕੇ ਉਹਨਾਂ 30 ਸਾਲਾਂ ਵਿੱਚ ਕਦੀ ਕਰੇ ਆਣ ਕੇ ਕਿਨਾਂ ਤੁਸੀਂ ਬੰਨਾਲ ਦੇਖਿਆ ਵੀ ਹੈਗਾ ਕਿਸੇ ਨੇ ਆਮ ਆਦਮੀ ਪਾਰਟੀ ਨੇ ਜਿੰਨਾਂ ਨਿਕਾਸੀ ਜਿੰਨੀ ਮੈਂ ਬਟਾੜੇ ਦੀ ਗੱਲ ਕਰਾਂ ਆਪਣੇ ਹਲਕਿਆਂ ਦੀ ਗੱਲ ਕਰਾਂ ਜਿੰਨੀਆਂ ਨਹਿਰਾਂ ਦੀ ਜਿੰਨੀਆਂ ਖਾਲੀਆਂ ਦੀ ਜਿੰਨੀਆਂ ਜਿਹੜੇ ਨਿਕਾਸੀ ਨਾਲੇ ਨੇ ਜਿੰਨੇ ਕੁਦਰਤੀ ਮਾਰਦਾ ਉਹਨੂੰ ਤਾਂ ਕੋ ਰੋਕ ਨਹੀਂ ਸਕਦਾ ਦੇਖੋ 1988 ਦੇ ਵਿੱਚ 11 ਲੱਖ 20 ਹਜ਼ਾਰ ਕਿਊਸਕ ਪਾਣੀ ਇਸ ਦੇ ਦਰਿਆ 'ਚ ਆਇਆ ਸੀਗਾ ਇਸ ਵਾਰ 14 ਲੱਖ ਕੁਛ ਉਹਦੇ ਉੱਪਰ ਕਿਊਸਕ ਪਾਣੀ ਜਿਹੜਾ ਦਰਿਆ 'ਚ ਆਇਆ ਡਬਲ ਪਾਣੀ ਆਇਆ ਦੇਖੋ ਭਾਵੇਂ ਤੇ ਕੰਕਰੀਟ ਦੀਆਂ ਵੀ ਬਣਾ ਦੋ ਜਦੋਂ ਕੁਦਰਤ ਕਾੜੀ ਨਹੀਂ ਕਿਸੇ ਦਾ ਜੋਰ ਇਹ ਮੰਨਣਾ ਪਊਗਾ ਕਿ ਕੁਦਰਤ ਕੁਦਰਤ ਹੀ ਆ ਕੁਦਰਤ ਕੁਝ ਵੀ ਕਰ ਸਕਦੀ ਆ ਉਦਾਂ ਤਾਂ ਬਾਲਦੀ ਅੱਗ 'ਚੋਂ ਵੀ ਰੱਖ ਸਕਦੀ ਆ ਇਹ ਤਾਂ ਕੁਦਰਤ ਹੈ ਅਸੀਂ ਸਰਕਾਰ ਦੇ ਵਿੱਚ ਸਾਡੇ ਨਾਲ ਸਭ ਖੁਸ਼ ਹੈ ਅਸੀਂ ਕੁਝ ਕਰਨ ਦੀ ਚਾਹ ਬਿਲਕੁਲ ਜੀ ਆਉਣ ਵਾਲੇ ਦਿਨਾਂ 'ਚ ਬੰਨ ਵੀ ਬੰਨੇ ਜਾਣਗੇ ਠੀਕ ਹੈ ਤੁਸੀਂ ਦੇ ਜਿੱਥੇ ਜਿੱਥੇ ਪਾੜ ਪਿਆ ਇਹਨੂੰ ਬੰਨ ਵੀ ਬੰਨਾਂਗੇ ਔਰ ਸਪੈਸ਼ਲ ਕਰਤਾਵਰੀ ਕਰਾ ਕੇ ਆ ਜਿਹੜਾ ਲੋਕਾਂ ਨੂੰ ਮਾਅਬਜਾ ਵਾ ਉਹ ਵੀ ਦਿਵਾਵਾਂਗੇ ਬਿਲਕੁਲ ਜੀ ਸਾਡੇ ਕਈ ਪਰਿਵਾਰ ਜਿਹੜੇ ਨੇ ਜਿਹੜਾ ਮੈਂ ਦੇਖ ਰਿਹਾ ਵੀ ਕਾਫੀ ਦਿਨਾਂ ਤੋਂ ਜਿੱਤਰਾ ਮੈਂ ਇਹ ਕਹਿ ਸਕਦਾ ਵੀ ਮੱਝਾਂ ਵਾਸਤੇ ਗਾਵਾਂ ਵਾਸਤੇ ਪਸ਼ੂਆਂ ਵਾਸਤੇ ਉੱਥੇ ਬੜੀ ਕਮੀ ਆ ਚਾਰੇ ਦੀ ਸੋ ਮੈਨੂੰ ਡੀਸੀ ਸਾਹਿਬ ਵੱਲੋਂ ਮੈਨੂੰ ਐਮਐਲਏ ਸਾਹਿਬ ਵੱਲੋਂ ਉਹਨਾਂ ਨੇ ਵੀ ਦੱਸਿਆ ਇਹ ਵੀ ਸਾਨੂੰ ਇੱਥੇ ਕਮੀ ਆ ਰਹੀ ਆ ਅੱਜ ਅਸੀਂ ਸੁੱਕਾ ਰਾਸ਼ਨ ਚਾਰਾ ਤੂੜੀ ਪਾਣੀ ਇੱਥੋਂ ਤੱਕ ਕਿ ਵੀ ਜਿਹੜੀਆਂ ਰਾਤ ਨੂੰ ਜਿਹੜਾ ਕੋਈ ਆਡੋਮਾਸ ਵਗੈਰਾ ਬਿਸਕੁਟ ਵਗੈਰਾ ਕੋਲਡ ਡਰਿੰਕ ਵਗੈਰਾ ਸਾਡੇ ਕੋਲ ਜੋਂ ਹੋਇਆ ਅਸੀਂ ਸਾਰਾ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇਕੱਠਾ ਕਰਕੇ ਤੇ ਜਾ ਰਹੇ ਆ ਜੀ ਦੇਣ ਜਾ ਰਹੇ ਸਰ ਇਹ ਕਿੰਨੀਆਂ ਟਾਲੀਆਂ ਦਾ ਕਾਫਲਾ ਇਹ ਸਰ ਜਿਉਂ-ਜਿਉਂ ਮੈਂ ਚੱਲ ਰਿਆਂ ਪਿੰਡਾਂ ਦੇ ਵਿੱਚੋਂ ਨਾਲ ਨਿਕਲਦੇ ਹੋਰ ਸਾਥੀ ਵੀ ਆਈ ਜਾ ਰਹੇ ਨੇ ਇਹ ਕਾਫਲਾ ਜਿਹੜਾ ਜਦੋਂ ਮੈਂ ਤੁਰਿਆ ਸੀ ਉਸ ਤੋਂ ਬਾਅਦ ਇਹ ਵਧਿਆ ਹੀ ਹੈ ਘਟਿਆ ਨਹੀਂ ਇਹ ਸਰ ਇਹ ਤੁਹਾਡਾ ਤੇ ਸਾਥੀਆਂ ਦਾ ਸਹਿਯੋਗ ਆਮਾ ਜੀ ਪਾਕੀ ਦੇ ਜਿਹੜੇ ਦੇਖੋ ਇਹ ਮੇਰਾ ਪਰਿਵਾਰ ਆ ਜੀ ਸੁੱਖ-ਦੁੱਖ ਦੇ ਸਮੇਂ ਸੁਖ ਦੇ ਸਮੇ ਭਾਵੇਂ ਜਾਈਏ ਨਾ ਜਾਈਏ ਪਰ ਦੁੱਖ ਦੇ ਸਮੇ ਇਹ ਜਿਹੜਾ ਇੱਕ ਦੂਜੇ ਦਾ ਸਾਥ ਦੇਣਾ ਇੱਕ ਦੂਜੇ ਦੀ ਬਾਹ ਫੜਨੀ ਇਹ ਮੇਰੇ ਸਾਥੀਆਂ ਦੀ ਇੱਕ ਬੜੀ ਵੱਡੀ ਕਾਬਲੀਅਤ ਆ ਔਰ ਮੈਂ ਅੱਜ ਜੋ ਵੀ ਆ ਆਪਣੇ ਪਰਿਵਾਰ ਦੇ ਸਿਰ ਤੇ ਆਪਣੇ ਸਾਥੀਆਂ ਸਿਰ ਤੇ ਆ। ਇਹਨਾਂ ਦੇ ਇੱਕ ਮਸਲਾ ਆ ਰਹੀ ਹੈ ਜਿਹੜੀ ਚਰਚਾਵਾਂ ਨੇ ਕੀਤੀ ਹੈ ਜ ਰਾਸ਼ਨ ਕੁਝ ਦਾ ਬੰਦਾ ਉੱਥੇ ਮਾਰ-ਵਾਰ ਇੱਕੋ ਖਾਦੇ ਜਾਈ ਜਾ ਰਹੇ। ਜੀ ਜੀ ਮੈਂ ਮੈਂ ਆਪ ਜੀ ਦੇ ਧਿਆਨ ਚ ਲਿਆਉਣਾ ਚਾਹਣਾ ਇਸ ਸਬੰਧ ਦੇ ਵਿੱਚ ਸਾਡੀ ਡੀਸੀ ਸਾਹਿਬ ਨਾਲ ਗੱਲ ਹੋਈ ਹੈ। ਹੁਣ ਜਿਤਨਾ ਬਟਾਲੇ ਦਾ ਮੈਂ ਐਮਐਲਏ ਆ ਹੁਣ ਮੈਨੂੰ ਕੱਲੇ ਕੱਲੇ ਪਿੰਡ ਦਾ ਪਤਾ ਮੈਨੂੰ ਕੱਲੇ ਕੱਲੇ ਏਰੀਏ ਦਾ ਪਤਾ ਇਤਰਾ ਹੀ ਗਰਦੀਪ ਰੰਧਾਵਾ ਜੀ ਨਾਲ ਮੇਰੀ ਗੱਲ ਹੋਈ ਆ ਉਹਨਾਂ ਨੂੰ ਕੱਲੇ ਕੱਲੇ ਪਿੰਡਾਂ ਦਾ ਪਤਾ ਜੀ ਅਸੀਂ ਡੀਸੀ ਸਾਹਿਬ ਦੇ ਐਮਐਲਏ ਸਾਹਿਬ ਨੂੰ ਇਹ ਸਾਰਾ ਜਿਹੜਾ ਰਾਸ਼ਨ ਆ ਜੋ ਸਮਗਰੀ ਆ ਜੋ ਚਾਰਾ ਸਣੇ ਟਰੈਕਟਰਾਂ ਸਮੇਤ ਉਹਨਾਂ ਦੇ ਹਵਾਲੇ ਕਰਨ ਲੱਗੇ ਆਂ ਔਰ ਜਿੱਥੇ ਜਿੱਥੇ ਉਹ ਡਿਊਟੀ ਲਾਉਣਗੇ ਆਪਾਂ ਉੱਥੇ ਉੱਥੇ ਜਾ ਕੇ ਉਸ ਉਸ ਪਿੰਡ ਦੇ ਵਿੱਚ ਲਾ ਕੇ ਆਵਾਂਗੇ ਇਹਦਾ ਇੱਕ ਤਾਂ ਅਸੀਂ ਸਿੱਧਾ ਸਿੱਧਾ ਦੋ ਦਾਰਾ ਫੋਨੇ ਵਾਲੇ ਕੋਨੇਵਾਲ ਦੇ ਪਿੰਡੇ ਨੇ ਜਦੋਂ ਭਾਵੇਂ ਹਲਕਾ ਜਨਾਲਾ ਚ ਆ ਪਰ ਇਹਨਾਂ ਤੁਸੀਂ ਪਿੰਡ ਤੇ ਜਰੂਰ ਸੁਗਰੀ ਪੁੱਛ ਰਹੀ ਆ ਪਰ ਜਿਹੜਾ ਪਿੰਡੇ ਉਹ ਘਟੋ ਪਿਆ ਜੀ ਨਹੀਂ ਕੋਈ ਨਹੀਂ ਜੀ ਜੇ ਕੋਨੇਵਾਲ ਪਿੰਡ ਰਹਿੰਦਾ ਤਾਂ ਉਹ ਘਟੋ ਪਿਆ ਪਿੰਡੇ ਜਿਹੜੇ ਦੂਰ ਦੇ ਨਾਲ ਉਹ ਕੁਛ ਤਾਂ ਨਹੀਂ ਉਹਦਾ ਸੋਰੀ ਘਟ ਗਿਆ ਹਾਂ ਆਪਾਂ ਜੇ ਜਿੱਦਾਂ ਤੁਸੀਂ ਦੱਸਿਆ ਜੇ ਤੁਹਾਨੂੰ ਲੱਗਦਾ ਵੀ ਕੋਈ ਹੋਰ ਵੀ ਪਿੰਡ ਰਹਿੰਦੇ ਨੇ ਠੀਕ ਆ ਇਹ ਰਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਦੇਣ ਦੀ ਲੋੜ ਆ ਅੱਜ ਦਾ ਸਮਾਂ ਜਿਹੜਾ ਇੱਕ ਦੂਜੇ ਦੀ ਬਾਹ ਫੜਨ ਦੀ ਲੋੜ ਆ ਨਾ ਕਿ ਸਿਆਸਤ ਕਰਨ ਦੀ ਲੋੜ ਆ ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਲੋੜ ਹੈ ਜਿੱਥੇ ਕੋਈ ਦੇ ਨਹੀਂ ਵੀ ਪਹੁੰਚਿਆ ਰਲ ਮਿਲ ਕੇ ਆਪਾਂ ਸਾਥ ਦਈਏ ਉਹਨਾਂ ਦਾ ਸਾਰਿਆਂ ਦਾ